ਕਿਉਂਕਿ ਬਾਣੀ ਦਾ ਬਚਨ ਪੜ੍ਹ ਰਹੀ ਸੀ, ਮਲ ਜਨਮ ਜਨਮ ਦੀ ਕੱਟੀਏ। ਇੱਕ ਡੀਜੀਪੀ ਸੀ, ਬਹੁਤ ਵੱਡਾ ਅਫਸਰ ਸੀ, ਉਹਦਾ ਨਾਮ ਚਹਿਲ ਸੀ। ਕਿਸੇ ਮਹਾਂਪੁਰਸ਼ਾਂ ਦੇ ਕੋਲ ਡਿਊਟੀ ਲੱਗੀ ਉਹਦੀ, ਉਸ ਅਫਸਰ ਦੀ। ਉਸ ਮਹਾਂਪੁਰਸ਼ਾਂ ਦੇ ਕੋਲ ਬੜੀਆ ਦੁਨੀਆ, ਦੁਖੀ ਦੁਨੀਆ ਆਉਂਦੀ ਹੈਗੀ, ਕੋਈ ਕੁਝ ਮੰਗਦਾ ਗਾ, ਕੋਈ ਕੁਝ ਮੰਗਦਾ। ਇਹ ਪਹਿਰੇ ਤੇ ਖੜਿਆ, ਡਿਊਟੀ ਤੇ ਖੜਿਆ। ਇਹਨੇ ਸੋਚਿਆ ਵੀ ਮੈਂ ਵੀ ਕੁਝ ਨਾ ਕੁਝ ਲੈ ਲਾਂ। ਜਦੋਂ ਉਸ ਮਹਾਂਪੁਰਸ਼ ਦੇ ਕੋਲ ਗਿਆ, ਕਹਿੰਦੇ ਬੇਨਤੀ ਕੀਤੀ, ਮਹਾਂਪੁਰਸ਼ੋ ਮੈਂ ਬੜਾ ਦੁਖੀ ਹਾਂਗਾ, ਮੇਰੇ ਤੇ ਵੀ ਕਿਰਪਾ ਕਰੋ। ਐਡਾ ਵੱਡਾ ਵੇਖੋ ਅਫਸਰ ਡੀਜੀਪੀ। ਮਹਾਂਪੁਰਸ਼ਾਂ ਦੇ ਕੋਲ ਜਦੋਂ ਬੇਨਤੀ ਕੀਤੀ, ਮਹਾਂਪੁਰਸ਼ ਕਹਿਣ ਲੱਗੇ, ਭਾਈ ਤੂੰ ਕਿਹਨੂੰ ਮੰਨਦਾਗਾ, ਕਿਹਨੂੰ ਸੁਣਦਾਗਾ ਤੇ ਕਿਹਨੂੰ ਯਾਦ ਕਰਦਾਗਾ? ਕਹਿੰਦਾ ਜੀ ਮੈਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹਦਾ। ਕਹਿੰਦਾ ਫਿਰ ਸਾਡੇ ਕੋਲੋਂ ਕੀ ਮੰਗਦਾ ਤੂੰ? ਤੂੰ ਐਡੇ ਗੁਰੂ ਦੇ ਲੜ ਲੱਗਿਆ ਹੋਇਆ ਤੇ ਮੰਗਦਾ ਸਾਡੇ ਕੋਲੋਂ ਆ। ਕਹਿੰਦਾ ਜੀ ਕਰ ਦਿਓ ਕਿਰਪਾ ਕੋਈ। ਕਹਿੰਦੇ ਚੰਗਾ ਫਿਰ ਕਾਗਜ਼ ਲੈ ਕੇ ਆ, ਕਾਗਜ਼ ਤੇ ਦਵਾਤ ਲੈ ਕੇ ਆ। ਜਦੋਂ ਮਹਾਂਪੁਰਸ਼ਾਂ ਦੇ ਕੋਲ ਕਹਿੰਦੇ ਕਾਗਜ਼ ਲੈ ਕੇ ਗਿਆ, ਕਹਿੰਦੇ ਉਸ ਮਹਾਂਪੁਰਸ਼ ਨੇ ਕਹਿੰਦੇ ਫਿਰ ਇੱਕ ਓੰਕਾਰ ਤੋਂ ਲੈ ਕੇ ਕਹਿੰਦੇ ਮੂਲ ਮੰਤਰ ਦਾ ਕਹਿੰਦੇ ਪਾਠ ਲਿਖ ਕੇ ਦਿੱਤਾ। ਕਹਿੰਦੇ ਭਾਈ ਆਹ ਬਾਣੀ ਪੜ੍ਹਿਆ ਕਰ, ਇਹਦਾ ਜਾਪ ਕਰਿਆ ਕਰ, ਇਹਨੂੰ ਪੜ੍ਹੀ ਜਾਵੇਂਗਾ ਤੇਰਾ ਤਨ ਦਾ ਰੋਗ ਤੇ ਮਨ ਦਾ ਰੋਗ ਵੀ ਠੀਕ ਹੁੰਦਾ ਜਾਵੇਗਾ। ਇਹ ਯਾਦ ਰੱਖੀ, ਕਿਉਂਕਿ ਜੋ ਆਪਾਂ ਬਾਣੀ ਦਾ ਬਚਨ ਪੜ੍ਹ ਰਹੇ ਸੀ ਵੀ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸਤਿਗੁਰੂ ਗੁਰੂ ਅੰਗਦ ਦੇਵ ਦੇ ਚਰਨਾਂ ਵਿੱਚ ਕਹਿੰਦੇ ਉਹਨਾਂ ਦੇ ਦਰਸ਼ਨ ਕੀਤੇ ਆ, ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਜਿਹੜੇ ਜਨਮਾਂ ਜਨਮਾਂ ਤੇ ਵਿਕਾਰਾਂ ਦੀ ਮੈਲ ਪਿਆਰ ਸਾਡੇ ਮਨ ਨੂੰ ਲੱਗੀ ਪਈ ਹੈ, ਕਨਾ ਕਾਲਾ ਹੋਇਆ ਪਿਆ। ਜਦੋਂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਸੇਵਾ ਕਰਾਂਗੇ, ਬਾਣੀ ਸੁਣਾਂਗੇ, ਸਾਡੇ ਮਨ ਦੀ ਮੈਲ ਗੁਰਬਾਣੀ ਨੇ, ਗੁਰੂ ਦੇ ਸ਼ਬਦ ਨੇ ਦੂਰ ਕਰ ਦੇਣੀ ਹੈ। ਕਰੇਗਾ ਤਾਂ ਜੇ ਮਨ ਲਾ ਕੇ ਕਰਾਂਗੇ। ਯਾਦ ਰੱਖੀਏ, ਜਿਨ੍ਹਾਂ ਨੇ ਮਨ ਲਾ ਕੇ ਬਾਣੀ ਨੂੰ ਪੜ੍ਹਿਆ ਕਰਨਾ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸੇਵਾ ਕੀਤੀ। ਹੁਣ ਸੱਤਾ ਤੇ ਬਲਵੰਡ ਨੇ ਵੇਖੋ ਮਨ ਲਾ ਕੇ ਬਾਣੀ ਪੜ੍ਹਦੇ ਨੇ, ਕੀਰਤਨ ਕਰਦੇ ਨੇ, ਉਹਨਾਂ ਦਾ ਤਨ ਦਾ ਰੋਗ ਵੇਖੋ ਦੂਰ ਠੀਕ ਹੁੰਦਾ ਗਿਆ ਫਿਰ। ਸੋ ਇਸੇ ਕਰਕੇ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਬਾਣੀ ਨੂੰ ਪੜ੍ਹੀ ਚੱਲ, ਉਹ ਤੇਰੇ ਜਿਹੜੇ ਆ ਮਨ ਦੇ ਵਿੱਚ ਮੈਲ ਲੱਗੀ ਪਈ ਹੈ, ਕਹਿੰਦਾ ਦੂਰ ਹੋ ਜਾਏਗੀ। ਕਾਲਖ, ਇਹ ਕਾਲਾ ਹੋਇਆ ਪਿਆ ਮਨ, ਵਿਕਾਰੀ ਹੋਇਆ ਪਿਆ।